SGPC ਪ੍ਰਧਾਨ ਐਡਵੋਕੇਟ Harjinder Singh Dhami ਦੇ ਮੂੰਹ ਦੇ ਵਿੱਚੋਂ ਜੋ ਬੋਲ ਕਬੋਲ ਨਿਕਲੇ bibi jagir kaur ਬਾਰੇ, ਇੱਕ ਕਾਲ ਰਿਕਾਰਡਿੰਗ ਹੁੰਦੀ ਹੈ, ਫਿਰ ਸੋਸ਼ਲ ਮੀਡੀਆ ਤੇ ਵਾਇਰਲ ਹੋਈ, ਤੁਸੀਂ ਸਾਰੇ ਜਾਣਦੇ ਹੋ। ਉਸੇ ਭੱਦੀ ਤੇ ਮੰਦੀ ਸ਼ਬਦਾਵਲੀ ਦੇ ਬਾਰੇ ਉਹਨਾਂ ਨੇ ਦੋ ਦਫਾ ਮਾਫੀ ਮੰਗ ਲਈ ਹੈ। ਇੱਕ ਵਾਰੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਸਕੱਤਰੇਤ ਵਿਖੇ ਪੇਸ਼ ਹੋ ਕੇ ਲਿਖਤੀ ਰੂਪ ਦੇ ਵਿੱਚ bibi jagir kaur ਤੇ ਸਮੁੱਚੀ ਔਰਤਾਂ ਤੋਂ ਜਿਹੜੀਆਂ ਨੇ ਮਾਫੀ ਮੰਗੀ ਗਈ ਹੈ ਤੇ ਉਸ ਤੋਂ ਬਾਅਦ ਫਿਰ ਪੇਸ਼ੀ ਹੁੰਦੀ ਹੈ ਪੰਜਾਬ ਰਾਜ ਮਹਿਲਾ ਕਮਿਸ਼ਨ। ਹਾਲਾਂਕਿ ਅੱਜ ਸਤਾਰਾਂ ਤਰੀਕ ਨੂੰ ਸੱਦਿਆ ਗਿਆ ਸੀ, ਪਰ ਉਹ ਇੱਕ ਦਿਨ ਪਹਿਲਾਂ ਪੇਸ਼ ਹੋ ਜਾਂਦੇ ਨੇ ਤੇ ਲਿਖਤੀ ਰੂਪ ਦੇ ਵਿੱਚ ਸਪਸ਼ਟੀਕਰਨ ਦੇ ਗਏ, ਜਿਸ ਦੇ ਵਿੱਚ ਉਹਨਾਂ ਨੇ ਆਪਣੀ ਗਲਤੀ ਮੰਨਦੇ ਹੋਇਆਂ ਫਿਰ ਤੋਂ ਬੀਬੀ ਜਗੀਰ ਤੋਂ ਮਾਫੀ ਮੰਗੀ ਹੈ। ਪਰ ਹਜੇ ਵੀ ਮੁਸ਼ਕਲਾਂ ਘਟਣ ਦਾ ਨਾਮ ਨਹੀਂ ਲੈ ਰਹੀਆਂ, ਖਾਸ ਕਰਕੇ ਜੋ ਸ਼੍ਰੋਮਣੀ ਅਕਾਲੀ ਦਲ ਤੋਂ ਅਲੱਗਾ ਹੋਏ ਸੀ, ਬਾਗੀ ਧੜਾ ਬਣ ਗਿਆ ਸੀ, ਸੁਧਾਰ ਲਹਿਰ ਬਣੀ, ਹਾਲਾਂਕਿ ਬਾਅਦ ਚ ਭੰਗ ਵੀ ਹੋਈ, ਉਸ ਸਾਰੇ ਦੇ ਸਾਰੇ ਧੜੇ ਵੱਲੋਂ ਇਸ ਗੱਲ ਦੇ ਉੱਤੇ ਜ਼ੋਰ ਦਿੱਤਾ ਜਾ ਰਿਹਾ ਹੈ ਕਿ ਕਿਵੇਂ ਨਾ ਕਿਵੇਂ SGPC ਦੀ ਪ੍ਰਧਾਨਗੀ ਹੈ ਜਿਹੜੀ ਉਹ ਵੀ ਐਡਵੋਕੇਟ Harjinder Singh Dhami ਤੋਂ ਖੋਹੀ ਜਾਣੀ ਚਾਹੀਦੀ ਹੈ। ਤਾਂ ਉਸ ਨੂੰ ਲੈ ਕੇ ਲਗਾਤਾਰ ਜਿਹੜੇ ਪ੍ਰੈਸ ਨੋਟ ਜਾਰੀ ਕੀਤੇ ਜਾ ਰਹੇ ਨੇ ਔਰ ਮੀਡੀਆ ਦੇ ਵਿੱਚ ਗੱਲ ਰੱਖ ਕੇ ਇਸ ਗੱਲ ਨੂੰ ਲੈ ਕੇ ਪ੍ਰੈਸ਼ਰ ਬਿਲਡ ਕੀਤਾ ਜਾ ਰਿਹਾ ਹੈ, ਕਿਉਂਕਿ ਹਾਲੇ ਪੰਜਾਬ ਰਾਜ ਮਹਿਲਾ ਕਮਿਸ਼ਨ ਨੇ ਵੀ ਆਖਰੀ ਫੈਸਲਾ ਲੈਣਾ ਹੈ। bibi jagir kaur ਨੂੰ ਵੀ ਜਿਹੜਾ ਸੱਦਿਆ ਗਿਆ, ਉਹਨਾਂ ਤੋਂ ਉਸ ਲਿਖਤੀ ਰੂਪ ਦੇ ਵਿੱਚ ਜਿਹੜਾ ਆਇਆ ਸਪਸ਼ਟੀਕਰਨ ਹੈ ਉਹ ਦਿਖਾ ਕੇ, ਉਹਨਾਂ ਦੀ ਗੱਲ ਰੱਖ ਕੇ ਉਸ ਤੋਂ ਬਾਅਦ ਪੰਜਾਬ ਰਾਜ ਮਹਿਲਾ ਕਮਿਸ਼ਨ ਨੇ ਕਿਹਾ ਕਿ ਅਗਲਾ ਫੈਸਲਾ ਜਾਂ ਅਗਲੀ ਕਾਰਵਾਈ ਕੀਤੀ ਜਾਏਗੀ। ਫਿਲਹਾਲ ਐਡਵੋਕੇਟ Harjinder Singh Dhami SGPC ਪ੍ਰਧਾਨ ਆਪਣਾ ਸਪਸ਼ਟੀਕਰਨ ਲਿਖਤੀ ਰੂਪ ਦੇ ਵਿੱਚ ਪੇਸ਼ ਹੋ ਕੇ ਦੇ ਗਏ ਨੇ ਔਰ ਇਹ ਪਹਿਲੀ ਦਫਾ ਹੋਇਆ SGPC ਦੇ ਇਤਿਹਾਸ ਦੇ ਵਿੱਚ, ਇੱਕ ਸਦੀ ਤੋਂ ਵੱਧ ਦਾ ਸਮਾਂ ਹੋ ਗਿਆ ਕਿ ਜਦੋਂ ਕੋਈ SGPC ਪ੍ਰਧਾਨ ਪੰਜਾਬ ਰਾਜ ਮਹਿਲਾ ਕਮਿਸ਼ਨ ਦੇ ਦਫ਼ਤਰ ਵਿਖੇ ਪੇਸ਼ੀ ਦੇ ਉੱਤੇ ਆਏ ਹੋਣ। ਤੇ ਉਹ ਗੱਲ ਖਤਮ ਹੋਈ ਹੈ। ਪਰ ਦੂਸਰੇ ਪਾਸੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਵੀਰ ਸਿੰਘ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਕੀ ਹੁਕਮ ਤੇ ਕੀ ਹਦਾਇਤ ਦਿੱਤੀ ਜਾਂਦੀ ਹੈ, ਇਹ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ। ਹਾਲੇ ਉਸ ਪਾਸਿਓਂ ਫੈਸਲਾ ਜਾਂ ਉਸ ਪਾਸੇ ਹੁਕਮ ਆਉਣਾ ਬਾਕੀ ਹੈ, ਪਰ ਉਸ ਤੋਂ ਪਹਿਲਾਂ ਬਾਗੀ ਧੜੇ ਵੱਲੋਂ ਲਗਾਤਾਰ ਮੰਗ ਕੀਤੀ ਜਾ ਰਹੀ ਹੈ ਕਿ ਕੋਈ ਹੱਕ ਨਹੀਂ ਹੈ ਜਿਹੜੇ ਔਰਤਾਂ ਦਾ ਸਨਮਾਨ ਨਹੀਂ ਕਰ ਸਕਦੇ ਐਡੀ ਸਰਮੌਰ ਸੰਸਥਾ ਦੇ ਵਿੱਚ ਇੱਕ ਮੁਖੀ ਦੇ ਤੌਰ ਦੇ ਉੱਤੇ ਰਹਿਣ। ਹਾਲਾਂਕਿ ਸਾਰੇ ਜਾਣਦੇ ਨੇ ਕਿ ਉਸੇ ਬਾਗੀ ਧੜੇ ਨੇ ਔਰ bibi jagir kaur ਖੁਦ ਕੈਂਡੀਡੇਟ ਸੀ ਪ੍ਰਧਾਨ ਦੇ, ਔਰ ਹਾਰ ਜਿਹੜੀ ਹੈ ਦੋ ਦਫਾ ਲਗਾਤਾਰ ਮਿਲੀ ਹੈ ਐਡਵੋਕੇਟ Harjinder Singh Dhami ਦੇ ਹੱਥੋਂ, ਕਿਉਂਕਿ SGPC ਜਦੋਂ ਅੰਤਰਿਮ ਕਮੇਟੀ ਚੁਣੀ ਗਈ ਤਾਂ ਉਸ ਵਕਤ ਇਸ ਧੜੇ ਨੂੰ ਵੋਟਾਂ ਘੱਟ ਪਈਆਂ ਤੇ ਉਹਨਾਂ ਨੂੰ ਵੱਧ। ਇੱਕ ਪਾਸੇ ਉਹ ਸਿਆਸਤ ਵੀ ਹੈ ਕਿਤੇ ਨਾ ਕਿਤੇ ਭਾਰੂ, ਪਰ ਇਸ ਮਾਮਲੇ ਦੇ ਵਿੱਚ ਮੌਕਾ ਕਿਸ ਨੇ ਦਿੱਤਾ ਸਿਆਸਤ ਕਰਨ ਦਾ? ਖੁਦ ਐਡਵੋਕੇਟ Harjinder Singh Dhami ਨੇ। ਇਸੇ ਕਰਕੇ ਉਹਨਾਂ ਦੀਆਂ ਮੁਸ਼ਕਲਾਂ ਹਾਲੇ ਵੀ ਘਟਣ ਦਾ ਨਾਮ ਨਹੀਂ ਲੈ ਰਹੀਆਂ। ਹੁਣ ਜਿੱਥੋਂ ਤੱਕ ਰਹੀ ਗੱਲ ਕਿ ਜਿਹੜਾ ਪੰਜਾਬ ਰਾਜ ਮਹਿਲਾ ਕਮਿਸ਼ਨ ਦੇ ਸੰਮਨ ਉਹਨਾਂ ਨੂੰ ਮਿਲੇ ਸੀ, ਉਸੇ ਦੇ ਤਹਿਤ ਉਹ ਮਹਿਲਾ ਕਮਿਸ਼ਨ ਦੇ ਦਫ਼ਤਰ ਵਿਖੇ ਪੁੱਜਦੇ ਨੇ ਤੇ ਮਹਿਲਾ ਕਮਿਸ਼ਨ ਨੂੰ ਲਿਖਤੀ ਤੌਰ ਦੇ ਉੱਤੇ ਆਪਣੇ ਦਿੱਤੇ ਜਵਾਬ ਦੇ ਵਿੱਚ ਧਾਮੀ ਨੇ ਦੱਸਿਆ ਕਿ ਉਹਨਾਂ ਤੋਂ ਗਲਤੀ ਹੋਈ ਹੈ ਤੇ ਉਹ ਇਸ ਲਈ ਮਾਫੀ ਵੀ ਮੰਗਦੇ ਨੇ। ਪਰ ਦੂਜੇ ਪਾਸੇ ਪੰਜਾਬ ਰਾਜ ਮਹਿਲਾ ਕਮਿਸ਼ਨ ਦੇ ਚੇਅਰਪਰਸਨ ਰਾਜ ਲਾਲੀ ਗਿੱਲ ਨੇ ਸਪਸ਼ਟ ਕੀਤਾ ਕਿ ਮਾਮਲਾ ਸਿਰਫ ਮਾਫੀ ਮੰਗਣ ਨਾਲ ਖਤਮ ਨਹੀਂ ਹੋਵੇਗਾ, ਕਿਉਂਕਿ ਜੋ ਵੀ ਦਿਲ ਵਿੱਚ ਹੁੰਦਾ ਉਹ ਬਾਹਰ ਆ ਹੀ ਜਾਂਦਾ। ਉਹਨਾਂ ਦੱਸਿਆ ਕਿ ਉਹਨਾਂ ਨੇ bibi jagir kaur ਨਾਲ ਵੀ ਫੋਨ ਤੇ ਗੱਲਬਾਤ ਕੀਤੀ ਹੈ ਤੇ ਜਲਦੀ ਹੀ bibi jagir kaur ਵੀ ਕਮਿਸ਼ਨ ਦੇ ਦਫ਼ਤਰ ਵਿਖੇ ਆਉਣਗੇ ਤੇ ਉਹਨਾਂ ਦਾ ਪੱਖ ਵੀ ਸੁਣਿਆ ਜਾਵੇਗਾ। ਇਸ ਤੋਂ ਬਾਅਦ ਹੀ ਅਗਲੇਰੀ ਕਾਰਵਾਈ ਨੂੰ ਅਮਲ ਵਿੱਚ ਲਿਆਂਦਾ ਜਾਣਾ ਹੈ। ਔਰ ਇਸ ਵਿਵਾਦ 'ਚ ਐਡਵੋਕੇਟ harjinder singh dhami ਨੇ bibi jagir kaur ਖਿਲਾਫ ਜੋ ਇੱਕ ਵਾਰਤਾਲਾਪ ਫੋਨ ਕਾਲ ਦੀ ਰਿਕਾਰਡਿੰਗ ਹੋਈ, ਅਪਸ਼ਬਦ ਬੋਲੇ। ਇਹ ਮਾਮਲਾ ਫਿਰ ਉਦੋਂ ਜਿਹੜਾ ਆ ਹੋਰ ਜ਼ਿਆਦਾ ਤੇਜ਼ ਹੋ ਗਿਆ ਜਦੋਂ ਮੀਡੀਆ ਦੇ ਵਿੱਚ ਆਉਂਦਾ ਤੇ ਮਹਿਲਾ ਕਮਿਸ਼ਨ ਦੀ ਚੇਅਰਪਰਸਨ ਰਾਜ ਲਾਲੀ ਗਿੱਲ ਨੇ ਇਸ ਮਾਮਲੇ ਸੰਬੰਧੀ ਐਡਵੋਕੇਟ harjinder singh dhami ਨੂੰ ਨੋਟਿਸ ਜਾਰੀ ਕੀਤਾ ਔਰ ਸੂ ਮੋਟੋ ਨੋਟਿਸ ਜਿਹੜਾ ਆ ਉਹ ਭੇਜ ਦਿੱਤਾ ਔਰ ਸਤਾਰਾਂ ਦਸੰਬਰ ਤੱਕ ਕਮਿਸ਼ਨ ਅੱਗੇ ਪੇਸ਼ ਹੋਣ ਲਈ ਆਖਿਆ ਸੀ, ਪਰ ਉਹ ਇੱਕ ਦਿਨ ਪਹਿਲਾਂ ਹੀ ਆ ਗਏ ਔਰ ਕਾਨੂੰਨੀ ਕਾਰਵਾਈ ਉਹਨਾਂ ਦੇ ਵਿਰੁੱਧ ਕਿਉਂ ਨਾ ਕੀਤੀ ਜਾ ਸਕਦੀ, ਇਸ ਦੇ ਬਾਰੇ ਪੱਖ ਰੱਖਣ ਲਈ ਬੁਲਾਇਆ ਗਿਆ ਸੀ। ਹਾਲਾਂਕਿ ਉਹ ਪੱਖ ਰੱਖ ਕੇ ਵਾਪਸ ਵੀ ਜਾ ਚੁੱਕੇ ਐਡਵੋਕੇਟ harjinder singh dhami, ਪਰ ਹਾਲੇ ਵੀ ਮੁੱਦਾ ਕਿਉਂ ਉਸੇ ਤਰ੍ਹਾਂ ਬਣਿਆ, ਖਾਸ ਕਰਕੇ ਜਿਹੜਾ SGPC ਦੇ ਵਿੱਚ ਜਿਹੜੀਆਂ ਬੀਬੀਆਂ ਮੈਂਬਰ ਨੇ ਉਹਨਾਂ ਦੇ ਵੱਲੋਂ, ਖਾਸ ਕਰਕੇ ਉਹ ਵੀ ਜਿਹੜੀਆਂ ਬਾਗੀ ਧੜੇ ਦੇ ਨਾਲ ਸੰਬੰਧਿਤ ਬੀਬੀਆਂ ਨੇ, ਉਹਨਾਂ ਦੇ ਵੱਲੋਂ ਲਗਾਤਾਰ ਮੰਗ ਕੀਤੀ ਜਾ ਰਹੀ ਹੈ ਕਿ ਐਡਵੋਕੇਟ harjinder singh dhami ਨੇ ਜਿਸ ਸ਼ਬਦਾਵਲੀ ਦੀ ਵਰਤੋਂ ਕੀਤੀ ਹੈ ਔਰ bibi jagir kaur ਨੇ ਵੀ ਮੀਡੀਆ ਦੇ ਵਿੱਚ ਵਾਰ-ਵਾਰ ਇਹ ਆ ਕੇ ਆਖਿਆ ਕਿ ਉਹਨਾਂ ਨੂੰ ਪਹਿਲਾਂ ਵੀ ਜਦੋਂ ਪ੍ਰਧਾਨ ਸਨ ਤੇ ਉਹਨਾਂ ਨੂੰ ਸਕੱਤਰ ਬਣਾਇਆ ਗਿਆ ਸੀ ਤੇ ਉਸ ਵੇਲੇ ਵੀ ਕਈ ਸ਼ਿਕਾਇਤਾਂ ਇਹਨਾਂ ਦੀਆਂ ਆਉਂਦੀਆਂ ਸੀ, ਪਰ ਅਸੀਂ ਇਗਨੋਰ ਇਸ ਕਰਕੇ ਕਰਦੇ ਸੀ ਕਿ ਇਹ ਅਜਿਹਾ ਨਹੀਂ ਕਰ ਸਕਦੇ। ਪਰ ਉਹਨਾਂ ਨੂੰ ਹੈਰਾਨੀ ਵੀ ਹੋਈ ਹੈ ਕਿ ਉਹ ਇਸ ਕਦਰ ਤੱਕ ਜਾ ਸਕਦੇ ਨੇ, ਇਸ ਤਰ੍ਹਾਂ ਗਾਲੀ ਗਲੋਚ ਕਰ ਸਕਦੇ ਨੇ, ਇਹ ਉਹ ਹੈਰਾਨ ਨੇ। ਇਸ ਮਾਮਲੇ ਦੇ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਕੀ ਪੰਜਾਬ ਰਾਜ ਮਹਿਲਾ ਕਮਿਸ਼ਨ ਨੇ ਜੋ ਨੋਟਿਸ ਭੇਜਿਆ ਉਸ ਦੇ ਬਾਰੇ ਤੁਹਾਡਾ ਕੀ ਕਹਿਣਾ, ਤਾਂ bibi jagir kaur ਦਾ ਸਾਫ਼ ਤੇ ਸਪਸ਼ਟ ਸ਼ਬਦਾਂ ਵਿੱਚ ਕਹਿਣਾ ਸੀ ਕਿ ਉਹਨਾਂ ਦਾ ਧੰਨਵਾਦ ਕਰਦੇ ਨੇ ਕਿ ਇਸ ਮਾਮਲੇ ਦੇ ਵਿੱਚ ਨੋਟਿਸ ਲਿਆ ਗਿਆ। ਹਾਲਾਂਕਿ ਕੁਝ ਪੰਥਕ ਹਲਕਿਆਂ ਦੇ ਵਿੱਚ ਵਿਚਰਨ ਵਾਲੇ ਲੋਕਾਂ ਵੱਲੋਂ ਕਿਹਾ ਗਿਆ ਕਿ ਪੰਜਾਬ ਰਾਜ ਮਹਿਲਾ ਕਮਿਸ਼ਨ ਦਾ ਜਿਹੜਾ ਇਸ ਵਿੱਚ ਦਖਲ ਦੇਣਾ ਬਣਦਾ ਨਹੀਂ, ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਇਸ ਮਾਮਲੇ ਦੇ ਜੋ ਹੁਕਮ ਲਾਉਣਗੇ ਤੇ ਜਿਹੜੇ ਐਡਵੋਕੇਟ harjinder singh dhami ਨੇ ਉਹਨਾਂ ਨੂੰ ਜਿਹੜੀ ਆ ਉਸ ਹਿਸਾਬ ਦੇ ਨਾਲ ਸਜ਼ਾ ਜਾਂ ਫਿਰ ਜਿਹੜਾ ਵੀ ਤਨਖਾਹ ਲਾਈ ਜਾਂਦੀ ਹੈ ਉਹ ਲਗਾਈ ਜਾ ਸਕਦੀ ਹੈ। ਕੁਝ ਪੰਥਕ ਹਸਤੀਆਂ ਅਜਿਹੇ ਵਿਚਾਰ ਵੀ ਰੱਖ ਰਹੀਆਂ ਨੇ, ਪਰ ਦੂਜੇ ਪਾਸੇ ਇਹ ਸਾਰੀਆਂ ਗੱਲਾਂ bibi jagir kaur ਉੱਤੇ ਨਿਰਭਰ ਕਰਦੀਆਂ ਨੇ ਕਿ ਉਹ ਸਾਰੀ ਦੀ ਸਾਰੀ ਓਟ ਆਸਰਾ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਉੱਤੇ ਛੱਡਦੇ ਨੇ ਜਾਂ ਫਿਰ ਉਹਨਾਂ ਨੂੰ ਕਿਤੇ ਨਾ ਕਿਤੇ ਆਸ ਪੰਜਾਬ ਰਾਜ ਮਹਿਲਾ ਕਮਿਸ਼ਨ ਵੱਲੋਂ ਵੀ ਹੋਏਗੀ ਕਿ ਉਹਨਾਂ ਦੇ ਜ਼ਰੀਏ ਹੀ ਕਿਉਂ ਨਾ ਐਡਵੋਕੇਟ harjinder singh dhami ਉੱਤੇ ਕਾਨੂੰਨੀ ਕਾਰਵਾਈ ਕਰਵਾਈ ਜਾਵੇ। ਇਹ ਸਾਰੇ ਦਾ ਸਾਰਾ ਨਿਰਭਰ ਕਰਦਾ bibi jagir kaur ਦੇ ਉੱਤੇ ਕਿ ਉਹ ਕੀ ਸੋਚਦੇ ਨੇ, ਉਹ ਕੀ ਵਿਚਾਰਦੇ ਨੇ। ਪੰਜਾਬ ਰਾਜ ਮਹਿਲਾ ਕਮਿਸ਼ਨ ਦੇ ਦਫ਼ਤਰ ਜਾਣਗੇ, ਉਹਨਾਂ ਦਾ ਬਿਆਨ ਕਾਫੀ ਮਾਇਨੇ ਰੱਖੇਗਾ ਕਿ ਉਹ ਕੀ ਵਾਕਈ ਪੰਜਾਬ ਰਾਜ ਮਹਿਲਾ ਕਮਿਸ਼ਨ ਯਾਨੀ ਕਿ ਪੰਜਾਬ ਸਰਕਾਰ ਤੋਂ ਆਸ ਰੱਖ ਰਹੇ ਨੇ ਇਸ ਮਾਮਲੇ 'ਚ ਕਾਰਵਾਈ ਹੋਣ ਦੀ, ਜਾਂ ਫਿਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੋਂ ਆਸ ਰੱਖਣਗੇ ਕਿ ਉਹੀ ਕੋਈ ਨਾ ਕੋਈ ਹੁਕਮ ਲਾਉਣ ਤੇ ਐਡਵੋਕੇਟ harjinder singh dhami ਦੇ ਖਿਲਾਫ ਕਾਰਵਾਈ ਕੀਤੀ ਜਾ ਸਕੇ। ਹਾਲਾਂਕਿ ਐਡਵੋਕੇਟ harjinder singh dhami ਦੋ ਦਫਾ ਲਿਖਤੀ ਰੂਪ ਦੇ ਵਿੱਚ ਮਾਫੀ ਮੰਗ ਚੁੱਕੇ ਨੇ। ਇਸ ਦੇ ਬਾਰੇ ਤੁਹਾਡਾ ਕੀ ਮੰਨਣਾ, ਤੁਸੀਂ ਕੀ ਸੋਚਦੇ ਹੋ ਇਸ ਕੇਸ ਦੇ ਬਾਰੇ, ਇਸ ਮਾਮਲੇ ਦੇ ਬਾਰੇ, ਕੌਣ ਕਿੰਨਾ ਕਸੂਰਵਾਰ ਹੈ ਤੇ ਇਸ ਮਾਮਲੇ ਨੂੰ ਕਿਵੇਂ ਨਜਿੱਠਿਆ ਜਾਣਾ ਚਾਹੀਦਾ, ਇਸ ਦੇ ਬਾਰੇ ਆਪਣੇ ਆਪਣੇ ਵਿਚਾਰ ਤੇ ਸੁਝਾਅ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ A B C Punjab ਦੇ ਨਾਲ।